Lakhe Sidhana ਨੇ ਕੁਝ ਦਿਨ ਪਹਿਲਾਂ ਇਹ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਜੋ ਸਿੱਖਾਂ ਨਾਲ ਵਰਤਾਰਾ ਹੋਇਆ ਉਸ ਦਾ ਵਿਰੋਧ ਕੀਤਾ ਸੀ। ਕਿਹਾ ਵੀ ਹੁਣ ਤਾਂ ਆਪਣੇ ਪੰਜਾਬੀਆਂ ਨੂੰ ਅਕਲ ਆ ਜਾਣੀ ਚਾਹੀਦੀ ਆ ਵੀ ਉਹ ਕੰਟਰੀਆਂ ਆਪਣੇ ਲਾਇਕ ਨਹੀਂ ਹੈਗੀਆਂ, ਆ ਕੇ ਆਪਣਾ ਪੰਜਾਬ ਬਚਾ ਲਓ। Lakha Sidhana ਨੇ ਪੰਜਾਬ ਦੀ ਗੱਲਬਾਤ ਇੱਥੇ ਕੀਤੀ ਸੀ। ਚਾਹੇ ਤੁਸੀਂ ਦੇਖੀ ਵੀ ਹੋਵੇਗੀ ਇਹ ਵੀਡੀਓ, ਨਹੀਂ ਦੇਖੀ ਤਾਂ Lakhe Sidhana ਦੇ Instagram page ਦੇ ਉੱਤੇ ਪੂਰੀ ਵੀਡੀਓ ਪਈ ਆ, ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ Amar Padda ਜੋ ਕਿ ਇੱਕ ਰੇਡੀਓ ਸ਼ੋਅ ਹੋਸਟ ਕਰਦੇ ਨੇ ਕੈਨੇਡਾ ਦੇ ਵਿੱਚ, ਤੁਹਾਨੂੰ ਪਤਾ ਆ, ਤਾਂ ਉਹਨਾਂ ਨੇ ਕਿਹਾ ਵੀ ਹੁਣ ਆ ਕੇ ਆਪਾਂ ਪੰਜਾਬ ਕੀ ਕਰਾਂਗੇ। ਬਾਕੀ ਜੋ ਸ਼ਬਦਾਵਲੀ Amar Padda ਨੇ ਯੂਜ਼ ਕੀਤੀ ਆ, ਤੁਸੀਂ ਖੁਦ ਸੁਣ ਸਕਦੇ ਹੋ।
ਜਾਂਦੇ ਨੇ। ਤੁਹਾਡੇ ਭਾਨੇ ਦੇ ਉਹਨਾਂ ਨੇ ਗੁੱਤ ਅੰਗਾਂ ਦੇ ਵਿੱਚ ਟੀਲੇ ਫੇਰੇ ਨੇ ਤੇ ਟੀਲੇ ਭਾਰੀ ਦੇ। ਉਹ ਡਾਈਪਰ ਲਾ ਕੇ ਨਿਕਲਿਆ ਜੇਲ੍ਹ ਚੋਂ। ਉਹ ਡਾਈਪਰ ਲੱਗਾ ਸੀ ਉਹਦੇ, ਛੇ ਮਹੀਨੇ ਡਾਈਪਰ ਨਹੀਂ ਲੱਥਾ, ਉਹ ਪਾੜ ਕੇ ਘੱਲਤਾ ਉੱਥੋਂ। ਤੇ ਤੁਸੀਂ ਸਾਨੂੰ ਉਹ ਮੁਲਕਾਂ ਦਾ ਦੱਸ ਦਿਓ ਵੀ ਇੱਥੇ ਆ ਜਾਓ ਜਿੱਥੇ ਤੁਹਾਡੀ ਖੁਦ ਦੀ ਰਿਸਪੈਕਟ ਨਹੀਂ ਹੈ। ਤੇ ਜਿੱਦਣ ਲੱਗੇ ਤੂੰ ਵੀ ਕੇ ਆਇਆ ਤਾਂ ਡਾਈਪਰ ਤੇਰੇ ਵੀ ਲੱਗਣਾ, ਤੈਨੂੰ ਮੈਂ ਦੱਸਤਾ ਹੀ। ਸੋ ਇਹ ਹਾਲਾਤ ਹੋਣੇ ਨੇ। ਐਵੇਂ ਜਵਾਕਾਂ ਨੂੰ ਗੁੰਮਰਾਹ ਯਾਰ ਤੁਸੀਂ ਕਰੀ ਜਾਂਦੇ ਹੋ ਇੱਥੇ ਬੈਠੇ, ਆਓ ਵਾਪਸ ਆ ਜਾਓ, ਫਿਰ ਕੁੜੀਆਂ ਨੂੰ ਬਦਨਾਮ ਕਰੀ ਜਾਂਦੇ ਹੋ ਕਿ ਇਹ ਪੁਰਾਣੇ ਬੰਦੇ ਨਾਲ ਰੇਪ ਕਰੀ ਜਾਂਦੇ ਨੇ, ਵਰਤੀ ਜਾਂਦੇ ਫਲਾਣਾ। ਕਦੀ ਸੁਣਿਆ ਅਸੀਂ ਕੈਨੇਡਾ ਨੇ? ਸਾਨੂੰ ਤਾਂ ਪਤਾ ਨਹੀਂ, ਤੈਨੂੰ ਇੱਥੇ ਪਤਾ ਲੱਗ ਜਾਂਦਾ ਜਾ ਕੇ। ਐਵੇਂ ਚਵਲਾਂ ਮਾਰੀ ਜਾਂਦੇ ਹੋ, ਕਦੀ ਕਿੱਥੇ ਤੁਸੀਂ ਨਾਅਰੇ ਲਾਉਂਦੇ ਹੋ, ਕਦੀ ਤੁਹਾਡੀ ਯੂਨੀਵਰਸਿਟੀ ਖੋਹਣ ਆ ਜਾਂਦੇ ਨੇ। ਤੁਹਾਡੇ ਪੱਲੇ ਕੀ ਆ, ਮੈਨੂੰ ਸਮਝ ਨਹੀਂ ਆ ਰਿਹਾ। ਤੁਸੀਂ ਚਾਹੁੰਦੇ ਹੋ ਅਸੀਂ ਵੀ ਇੱਥੇ ਆਣ ਕੇ ਭੁੱਖੇ ਮਰੀਏ? ਇੱਥੇ ਸਾਡੀ ਪੂਰੀ ਟੌਰ ਆ, ਪੂਰਾ।
Amar Padde ਦੀ ਇਸ ਵੀਡੀਓ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ? ਬਾਕੀ ਤੁਸੀਂ ਜਾ ਕੇ YouTube ਤੇ ਸਾਰਾ ਕੁਝ ਚੈੱਕ ਕਰ ਸਕਦੇ ਹੋ, ਅਵੇਲੇਬਲ ਆ। ਬਾਕੀ Bhana Sidhu ਨੂੰ ਵੀ ਜਵਾਬ ਦਿੱਤਾ ਹੈ Amar Padde ਨੇ ਅਤੇ Lakhe Sidhana ਨੂੰ ਵੀ, ਕਿਉਂਕਿ Lakhe Sidhana ਅਤੇ Bhana Sidhu Punjab ਦੀ ਗੱਲ ਕਰਦੇ ਨੇ। ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਹੈ ਕੀ ਆ, Amar Padda ਦੇ ਕਹਿਣ ਦੇ ਮੁਤਾਬਿਕ, ਕਿਉਂਕਿ ਯੂਨੀਵਰਸਿਟੀ ਤੁਸੀਂ ਨਹੀਂ ਬਚਾ ਸਕਦੇ ਕਹਿੰਦਾ। ਬਾਕੀ ਤੁਸੀਂ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਦਿਓ ਆਪਣੇ।